ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਵੀ ਠੀਕ ਹਾਂ ਫਰੈਂਡਸ। ਸਵਾਗਤ ਆ ਤੁਹਾਡਾ ਮੇਰੇ ਅੱਜ ਦੇ vlog ਦੇ ਵਿੱਚ। ਰਾਤ ਦੇ 10:30 ਵੱਜ ਗਏ ਨੇ ਤੇ ਆਪਾਂ ਅੱਜ ਚੱਲੇ ਹਾਂ ਜਾਗਰਣ ਤੇ। ਜਾਗਰਣ ਇਹ ਸਾਲ ਬਾਅਦ ਆਉਂਦਾ ਏ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਚੇਤ ਦੇ ਨਵਰਾਤਰੇ ਚੱਲ ਰਹੇ ਨੇ।
ਫਰੈਂਡਸ, ਜਗਰਾਤੇ ਦੀ ਆਵਾਜ਼ ਉਰੇ ਤੱਕ ਆ ਰਹੀ ਆ, ਉੱਥੇ ਅਗਲੇ ਪਿੰਡ, ਸੱਤੋਂ ਅਗਲੇ ਪਿੰਡ ਉਰੇ ਤੱਕ ਆ ਰਹੀ ਆ ਆਵਾਜ਼।
ਤੇ ਫਰੈਂਡਸ, ਆਪਾਂ ਚੱਲੇ ਹਾਂ ਜਾਗਰਣ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਚੇਤ ਦੇ ਨਵਰਾਤਰੇ ਚੱਲ ਰਹੇ ਨੇ ਤੇ ਅੱਜ ਹੈਗੀ ਆ ਸੱਤਿਓਂ। ਸੱਤਿਓਂ ਨੂੰ ਸਾਡੇ jagrata ਹੁੰਦਾ ਹੈ ਤੇ ਕੱਲ੍ਹ ਨੂੰ ਅੱਠਿਓਂ ਆ ਤੇ ਕੱਲ੍ਹ ਨੂੰ ਮੇਲਾ ਏ।
ਕੱਲ੍ਹ ਨੂੰ ਕੰਜਕਾਂ ਪੁੱਜਣੀਆਂ ਨੇ।
ਕੱਲ੍ਹ ਨੂੰ ਮੇਲਾ ਏ ਤੇ ਅੱਜ ਆਪਾਂ ਜਾ ਰਹੇ ਹਾਂ ਜਗਰਾਤੇ ਤੇ।
ਅੱਜ ਮੈਨੂੰ ਗਿਫਟ ਮਿਲਣਗੇ।
ਤੇ ਦਿਖਾਵਾਂਗੇ ਤੁਹਾਨੂੰ jagrata ਤੇ ਮਾਤਾ ਵੈਸ਼ਨੂੰ ਦਾ ਮੰਦਿਰ ਆ, ਭੌਣ ਵਾਲੀ ਵੀ ਕਹਿੰਦੇ ਨੇ ਮਾਤਾ ਨੂੰ। ਭੌਣ ਵਾਲੀ ਮਾਈ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਸਾਡੇ ਨਾਲ ਬਣੇ ਰਹੋ ਅੱਜ ਦੇ vlog ਦੇ ਵਿੱਚ। vlog ਬਹੁਤ ਹੀ ਇੰਟਰਸਟਿੰਗ ਆ ਕਿਉਂਕਿ ਕਾਫੀ ਕਲਾਕਾਰ ਆਉਂਦੇ ਆ ਜਗਰਾਤੇ ਦੇ ਉੱਪਰ। ਤੁਹਾਨੂੰ ਦਿਖਾਵਾਂਗੇ ਫਰੈਂਡਸ, ਅੱਜ ਮੰਦਿਰ ਦੇ ਵੀ ਦਰਸ਼ਨ ਕਰਾਵਾਂਗੇ। ਤੇ ਮੰਦਿਰ ਆ ਜਿਹੜਾ ਵੈਸ਼ਨੂੰ ਦੇਵੀ ਦਾ, ਮਾਤਾ ਭੌਣ ਵਾਲੀ ਦਾ, ਇਹ ਮਲਹੇੜੀ ਪਿੰਡ ਦੇ ਵਿੱਚ ਆ, ਜੋ ਕਿ ਇੱਕ ਬਹੁਤ ਹੀ ਛੋਟਾ ਜਿਹਾ ਪਿੰਡ ਆ, ਸਾਡੇ ਪਿੰਡ ਦੇ ਨਾਲ ਹੀ ਆ। ਤੇ ਚੱਲਦੇ ਆ ਆਪਾਂ ਫਿਰ ਮਲਹੇੜੀ ਜਾਗਰਣ ਦੇ ਵਿੱਚ। Let's go friends.
ਚਲੋ।
ਲਓ ਜੀ ਫਰੈਂਡਸ, ਆਪਾਂ ਪਹੁੰਚ ਗਏ ਪਿੰਡ ਮਾਲਾਹੇੜੀ ਦੇ ਵਿਖੇ ਤੇ ਕਾਫੀ ਰੌਣਕਾਂ ਲੱਗੀਆਂ ਹੋਈਆਂ ਨੇ। ਮਾਤਾ ਦਾ ਦਰਬਾਰ ਸਜਿਆ ਹੋਇਆ ਏ ਤੇ ਬਹੁਤ ਹੀ ਵਧੀਆ ਲੱਗ ਰਿਹਾ ਏ ਤੇ ਦੁਕਾਨਾਂ ਵੀ ਨੇ ਤੇ ਰਾਤ ਦੇ 10 ਵੱਜ ਚੁੱਕੇ। ਫਰੈਂਡਸ, ਆਪਾਂ ਪਹੁੰਚ ਗਏ ਆ ਮਾਤਾ ਭੌਣ ਵਾਲੀ ਦੇ ਮੰਦਿਰ 'ਚ ਤੇ ਭਵਨ ਦੇਖੋ ਕਿੰਨਾ ਸੋਹਣਾ ਸਜਾਇਆ ਵਾ ਤੇ ਆਪਾਂ ਹੁਣ ਦਰਸ਼ਨ ਕਰਾਂਗੇ ਤੇ ਨਾਲੇ ਤੁਹਾਨੂੰ ਵੀ ਕਰਵਾਵਾਂਗੇ।
ਤੇ ਮਾੜਾ ਜਿਹਾ ਫੇਰ ਚੱਲਦੇ ਆ।
ਚੱਲ ਮਾਂ ਦੇ ਸ਼ੇਰਾਂ ਜਾਣਾ, ਕਿਸੇ ਆਖ ਕੇ ਜਗਾਇਆ, ਕਿਸੇ ਆਖ ਕੇ ਜਗਾਇਆ, ਕਿਸੇ ਆਖ ਕੇ ਜਗਾਇਆ। ਕੰਨੀ ਮੁੰਦਰਾਂ ਸੀ ਪਾਈਆਂ, ਕੰਨੀ ਮੁੰਦਰਾਂ ਸੀ ਪਾਈਆਂ, ਕੋਈ ਲੱਖ ਦਾ ਫਕੀਰ ਮਾਂ। ਸੁਪਨੇ 'ਚ ਵੇਖੀ ਰਾਤੀ ਤੇਰੀ ਤਸਵੀਰ ਮਾਂ, ਸੁਪਨੇ 'ਚ ਵੇਖੀ ਰਾਤੀ ਤੇਰੀ ਤਸਵੀਰ ਮਾਂ, ਸੁਪਨੇ 'ਚ ਵੇਖੀ ਰਾਤੀ ਤੇਰੀ ਤਸਵੀਰ ਮਾਂ।
ਤੇਰਾ ਦਾਤੀਏ ਨੀ ਛੱਡਣਾ ਲੜਦੇ,
ਇਹ ਨਹੀਂ ਛੱਡਣਾ ਲੜ ਤੇਰਾ ਦਾਤੀਏ, ਨਹੀਂ ਛੱਡਣਾ ਲੜ ਤੇਰਾ।
ਲਾ ਲਿਆ ਚਰਨੀ ਅਸਾਂ ਨੇ, ਲਾ ਲਿਆ ਚਰਨੀ ਤੇਰਾ ਦਾਤੀਏ, ਨਹੀਂ ਛੱਡਣਾ ਦਰ ਤੇ।
ਇਹ ਨਹੀਂ ਛੱਡਣਾ ਲੜ ਤੇਰਾ ਦਾਤੀਏ, ਨਹੀਂ ਛੱਡਣਾ ਲੜ ਤੇਰਾ।
Thank you madam. ਕਹਿ ਦੋ ਜੈ ਮਾਤਾ ਦੀ।
ਜੈ ਮਾਤਾ।
ਇੱਕ ਵਾਰ ਫਿਰ ਕਹਿ ਦੋ ਜੈ ਮਾਤਾ ਦੀ।
ਜੈ ਮਾਤਾ ਦੀ।
ਦੇਖੋ, ਹਾਜ਼ਰੀ ਉਦੋਂ ਹੀ ਲੱਗਦੀ ਹੈ ਜਦੋਂ ਮਾਂ ਦੇ ਦਰਬਾਰ ਦੇ ਵਿੱਚ ਬੈਠ ਕੇ ਕਹਿੰਦੇ ਨੇ ਮਹਾਮਾਈ ਦਾ ਗਿੱਧਾ ਭਾਵੇਂ ਪੁੱਠਾ ਭਾਵੇਂ ਸਿੱਧਾ, ਉਹਨੂੰ ਸਭ ਮਨਜ਼ੂਰ ਹੈ। ਆਓ ਤਾੜੀ ਵਜਾ ਕੇ।
ਫਰੈਂਡਸ, ਵਧੀਆ ਵਧੀਆ ਕਲਾਕਾਰ ਲੱਗੇ ਹੋਏ ਨੇ, ਦਰਸ਼ਨ ਕਰ ਲਏ ਆਪਾਂ ਨੇ, ਮੱਥਾ ਟੇਕ ਲਿਆ। ਫਰੈਂਡਸ, ਵਧੀਆ ਵਧੀਆ ਕਲਾਕਾਰ ਆਏ ਹੋਏ ਸੀਗੇ ਤੇ ਭੇਟਾਂ ਬਹੁਤ ਵਧੀਆ ਵਧੀਆ ਗਾਈਆਂ ਨੇ।
ਬੋਲਦੇ ਹੋ?
ਤੇ ਹੁਣ ਸਵੇਰ ਹੋ ਚੁੱਕੀ ਆ, ਅੰਮ੍ਰਿਤ ਵੇਲਾ ਹੋ ਗਿਆ ਏ ਤੇ jagrata ਵੀ ਸਮਾਪਤ ਹੋ ਗਿਆ, ਕਲਾਕਾਰ ਵੀ ਚਲੇ ਗਏ।
ਬੋਲਦੇ ਹੋ? ਬੋਲਦੇ ਹੋ?
ਤੇ ਫਰੈਂਡਸ, ਹੁਣ ਤਾਰਾ ਰਾਣੀ ਦੀ ਕਥਾ ਸੁਣਾ ਰਹੇ ਨੇ ਪੰਡਤ ਜੀ ਤੇ ਕਥਾ ਕਾਫੀ ਲੰਬੀ ਆ, ਵੈਸੇ ਤਾਂ 3 ਘੰਟੇ ਦੀ ਆ।
ਬੋਲਦੇ ਹੋ? ਮਮਾ।
ਤੇ ਕਥਾ ਵੀ ਕਾਫੀ ਵਧੀਆ ਸੀਗੀ, ਇੰਟਰਸਟਿੰਗ ਸੀਗੀ ਤੇ ਜਾਗਰਣ 'ਚ ਬਹੁਤ ਵਧੀਆ ਲੱਗਿਆ, ਸਾਰੀ ਰਾਤ ਜਾਗਦੇ ਰਹੇ। ਫਰੈਂਡਸ, ਕੰਜਕਾਂ ਪੂਜਨ ਵੀ ਹੋ ਗਈਆਂ ਨੇ ਤੇ ਕੰਜਕਾਂ ਪੂਜਨ ਤੋਂ ਬਾਅਦ ਹੁਣ jagrata ਵੀ ਸਮਾਪਤ ਆ ਤੇ ਹੁਣ ਆਪਾਂ ਜਾਵਾਂਗੇ ਘਰ ਵਾਪਸ। ਸਵੇਰ ਦੇ 5:30 ਹੋ ਚੁੱਕੇ ਨੇ ਤੇ ਕੰਨਿਆਵਾਂ ਨੂੰ ਬਹੁਤ ਵਧੀਆ ਵਧੀਆ ਗਿਫਟ ਮਿਲੇ ਨੇ, ਬਹੁਤ ਖੁਸ਼ ਲੱਗ ਰਹੀਆਂ ਨੇ ਵਿਚਾਰੀਆਂ। ਤੇ ਸਾਲ ਬਾਅਦ ਹੀ ਆਉਂਦਾ ਹੈ jagrata ਪਿੰਡ ਮਾਲਹੇੜੀ ਵਿਖੇ। ਤੇ ਤੁਹਾਨੂੰ ਫਰੈਂਡਸ ਮੇਰਾ ਇਹ ਅੱਜ ਦਾ vlog ਕਿਵੇਂ ਦਾ ਲੱਗਿਆ, ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮੈਨੂੰ ਤਾਂ ਜਗਰਾਤੇ ਵਿੱਚ ਬਹੁਤ ਵਧੀਆ ਲੱਗਿਆ ਤੇ ਤੁਸੀਂ ਦੱਸਿਓ ਤੁਹਾਨੂੰ jagrata ਕਿੱਦਾਂ ਦਾ ਲੱਗਿਆ। ਤੇ ਬਾਕੀ ਫਰੈਂਡਸ, ਕੱਲ੍ਹ ਨੂੰ ਮੇਲਾ ਏ ਇਸੇ ਪਿੰਡ ਦੇ ਵਿੱਚ, ਕਿਉਂਕਿ ਸੱਤਿਓ ਨੂੰ jagrata ਹੁੰਦਾ ਤੇ ਅੱਠਿਓ ਨੂੰ ਮੇਲਾ ਹੁੰਦਾ ਏ। ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਮੇਲੇ ਦੇ ਵਿੱਚ ਮਿਲਾਂਗੇ ਇੱਕ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਰੱਖਿਓ ਆਪਣੀ ਸਿਹਤ ਦਾ ਖਿਆਲ। ਮਿਲਦੇ ਹਾਂ ਕੱਲ੍ਹ ਨੂੰ ਫਰੈਂਡਸ ਮੇਲੇ ਦੇ ਵਿੱਚ। ਬਾਬਾ।